beadbi ਵਾਲਾ ਮਾਮਲਾ ਲਗਾਤਾਰ ਵੀ ਪਹਿਲਾਂ ਵੀ ਚਰਚਾ 'ਚ ਰਿਹਾ, ਹੁਣ ਵੀ ਆ।
ਜੀ।
justice jora singh ਮਾਨ ਆਪ ਦੇ ਵੱਡੇ ਲੀਡਰ ਵੀ ਨੇ, ਉਹਨਾਂ ਨੇ ਇੱਕ ਦਾਅਵਾ ਕੀਤਾ ਸੀ ਕਿ beadbi ਵਾਲੇ ਮਾਮਲੇ ਦੇ ਵਿੱਚ ਇਕੱਲੇ ਜਿਹੜੇ ਆ ਉਹ ਹੋਰ ਸਾਰੇ ਲੀਡਰ ਨਹੀਂ ਹੈ, ਆਪ ਦੇ ਵੀ ਕੁਝ ਵੱਡੇ ਲੀਡਰ ਨੇ।
ਜੀ ਜੀ।
ਇਸ ਦੇ ਨਾਲ ਨਾਲ ਉਹਨਾਂ ਨੇ ਮੰਤਰੀ ਸਾਹਿਬ ਨੂੰ ਵੀ ਸਿੱਧਾ ਚੈਲੰਜ ਕੀਤਾ ਸੀ, ਸੀਐਮ ਸਾਹਿਬ ਨੂੰ, ਪਰ ਕਿਤੇ ਨਾ ਕਿਤੇ ਸੀਐਮ ਸਾਹਿਬ ਇਹ ਸਾਰੀਆਂ ਰਿਪੋਰਟਾਂ ਲੁਕਾਉਂਦੇ ਹੋਏ ਨਜ਼ਰ ਆ ਰਹੇ ਆ।
ਨਹੀਂ ਦੇਖੋ, ਇਹ ਇਲੈਕਸ਼ਨ ਦੀ ਗੱਲ ਹੈ ਤੇ ਉਹਨਾਂ ਨੇ ਕੋਈ ਕਿਸੇ ਦਾ ਸਿੱਧਾ ਨਾਮ ਨਹੀਂ ਲਿਆ। ਮੈਂ ਇੱਥੇ ਥੋੜੀ ਗੁਸਤਾਖੀ ਚਾਹਾਂਗਾ ਕਰੈਕਸ਼ਨ ਦੇ ਵਜੋਂ, ਕਿਉਂਕਿ ਇੱਕ ਹੁੰਦੀ ਹੈ ਸੱਤਾਧਾਰੀ ਧਿਰ, ਰੂਲਿੰਗ ਧਿਰ।
ਜੀ।
ਕਿਸੇ ਵੀ ਨੇਤਾ ਦਾ ਨਾਮ ਲੈ ਕੇ ਗੱਲ ਕਹਿਣੀ ਜਾਂ ਸਿਆਸੀ ਧਿਰ ਦਾ ਹਵਾਲਾ ਦੇਣਾ, ਦੋ ਚੀਜ਼ਾਂ ਵੱਖੋ ਵੱਖਰੀਆਂ।
ਜੀ।
ਕਿਸੇ ਦਾ ਕੋਈ ਉਹਨਾਂ ਨੇ ਨਾਮ ਨਹੀਂ ਲਿਆ, ਨਾਮ ਨਹੀਂ ਲਿਆ ਉਹਨਾਂ ਨੇ।
ਨਹੀਂ, ਨਾਮ ਨਹੀਂ ਲਿਆ ਉਹਨਾਂ ਨੇ ਜੀ।
ਮਤਲਬ ਕਿ ਇੱਕ ਇੰਟਰਵਿਊ ਦੇ ਵਿੱਚ ਇਹਨਾਂ ਚੀਜ਼ਾਂ ਦਾ ਜ਼ਿਕਰ ਕੀਤਾ ਸੀ 2 ਮਹੀਨੇ ਪਹਿਲਾਂ।
ਹੂੰ।
ਹੁਣ ਕਿਉਂਕਿ beadbi ਦਾ ਮਾਮਲਾ ਜਿਹੜਾ ਉਹ ਇੱਕ ਵਾਰੀ ਫੇਰ ਚਰਚਾ ਦੇ ਵਿੱਚ ਹੈ। ਚਰਚਾ ਦੇ ਵਿੱਚ ਇਸ ਕਰਕੇ ਆ ਕਿਉਂਕਿ ਕੱਲ ਕਾਂਗਰਸੀਆਂ ਨੇ ਹੀ ਇੱਕ ਪ੍ਰੈਸ ਕਾਨਫਰੰਸ ਕੀਤੀ ਸੀਗੀ, ਤੇ ਇਸ ਪ੍ਰੈਸ ਕਾਨਫਰੰਸ ਦੇ ਦੌਰਾਨ ਉਹਨਾਂ ਨੇ ਇਹ ਗੱਲ ਕਹੀ ਕਿ ਬਈ ਅਸਲ ਦੇ ਵਿੱਚ ਜੋ ਰਣਵੀਰ ਸਿੰਘ ਖੱਟੜਾ ਨੇ ਉਹਨਾਂ ਨੂੰ ਡਰਾਇਆ ਜਾ ਰਿਹਾ, ਮਤਲਬ ਕਿ ਇਨਵੈਸਟੀਗੇਸ਼ਨ ਦੇ ਬਹਾਨੇ ਵਗੈਰਾ ਵਗੈਰਾ।
ਜੀ,
ਇਸ ਤੋਂ ਪਹਿਲਾਂ ਇੱਕ ਦਾਅਵਾ, ਬੜਾ ਵੱਡਾ ਦਾਅਵਾ ਕੀਤਾ ਬੀਬੀ ਜਗੀਰ ਕੌਰ ਜੀ ਨੇ।
ਹੂੰ।
ਬੀਬੀ ਜਗੀਰ ਕੌਰ ਨੇ ਕਿਹਾ ਕਿ ਇੱਥੇ ਕੇਸਾਂ ਨੂੰ ਸਲੋ ਡਾਊਨ ਕਰਕੇ, ਮਤਲਬ ਕਿ ਪੰਜਾਬ ਦੇ ਵਿੱਚ ਕੇਸਾਂ ਨੂੰ ਸਲੋ ਡਾਊਨ ਕਰਕੇ ਇਹਨਾਂ ਦੀ ਪੈਰਵਾਈ, ਇਹਨਾਂ ਦੀ ਕਾਰਵਾਈ ਜਿਹੜੀ ਆ ਉਹ ਬਿਲਕੁਲ ਬੋਝਲ ਜੀ ਕਰਨ ਉਪਰੰਤ ਇਹਨਾਂ ਨੇ ਜਾ ਕੇ ਆਮ ਆਦਮੀ ਪਾਰਟੀ ਵਾਲਿਆਂ ਨੇ ਹਰਿਆਣੇ ਦੇ ਵਿੱਚ ਸਿਰਸੇ ਵਾਲਿਆਂ ਨਾਲ, ਜਿਹੜੇ ਡੇਰੇ ਸਿਰਸਾ ਵਾਲੇ ਆ, ਕਿ ਬਈ ਇਹਨਾਂ ਦੇ ਨਾਲ ਜਾ ਕੇ ਵੋਟਾਂ ਦਾ ਸੌਦਾ ਮਾਰ ਲਿਆ।
ਜੀ।
ਸੋ ਇਸ ਕਰਕੇ ਦੋ ਤਿੰਨ ਚੀਜ਼ਾਂ ਜਿਹੜੀਆਂ ਨੇ ਉਹ ਇਕੱਠੀਆਂ ਹੋਈਆਂ, ਤੇ ਅਸੀਂ ਖੁਦ ਵੀ ਇੱਕ ਪੋਸਟ ਵੇਖੀ ਜਿਹੜੀ ਕਿ ਸ਼ੇਅਰ ਹੋਈ ਹੋਈ ਸੀਗੀ। ਤੁਸੀਂ ਜਿਵੇਂ ਕਹਿ ਰਹੇ ਹੋ ਕਿ ਸਿੱਧਾ ਮਤਲਬ ਕਿ justice jora singh, ਉਹਨਾਂ ਦੇ ਹਵਾਲੇ ਨਾਲ ਹੀ ਇੱਕ ਪੋਸਟ ਵਾਇਰਲ ਹੋਈ ਹੈ, ਸ਼ਾਇਦ ਜਿੱਥੋਂ ਤੁਸੀਂ ਅੰਦਾਜ਼ਾ ਲਾ ਰਹੇ ਹੋ ਕਿ ਉਹਨਾਂ ਨੇ ਜੀ ਆਮ ਆਦਮੀ ਪਾਰਟੀ ਵੱਲ ਉਂਗਲ ਚੁੱਕੀ ਹੈ।
ਜੀ, ਜੀ ਜੀ।
ਐਸਾ ਕੁਝ ਨਹੀਂ ਹੈ, ਉਹ ਪੋਸਟ ਬਣਾਈ ਗਈ ਆ, ਕਿਉਂਕਿ ਇਹ ਚੀਜ਼ ਮੈਂ ਉਹਨਾਂ ਤੋਂ ਹੀ ਸਪਸ਼ਟ ਕਰਵਾਈ ਆ।
ਹੂੰ। ਜੀ।
ਅੱਜ ਅਸੀਂ ਇਸੇ ਕਨਫਿਊਜ਼ਨ ਨੂੰ ਦੂਰ ਕਰਨ ਵਾਸਤੇ ਉਹਨਾਂ ਦੇ ਨਾਲ ਇੱਕ ਲੰਮੀ ਚੌੜੀ ਗੱਲਬਾਤ ਕੀਤੀ ਆ।
ਜੀ।
ਅੱਛਾ, ਗੱਲਬਾਤ ਇਹ ਆ ਕਿ ਬਈ ਵੈਸੇ ਮੈਂ ਕਲੀਅਰ ਕਰ ਦੇਵਾਂ ਕਿ ਮੈਂ ਰਿਕਾਰਡਿੰਗ ਨਹੀਂ ਕਰਦਾ ਹੁੰਦਾ। ਆਮ ਤੌਰ ਤੇ ਜਿਹੜੇ ਚੈਨਲ ਨੇ ਅੱਜ ਕੱਲ੍ਹ, ਵੈਬ ਚੈਨਲ ਨੇ ਜਾਂ ਪੱਤਰਕਾਰ ਨੇ, ਉਹ ਰਿਕਾਰਡਿੰਗ ਪਾ ਦਿੰਦੇ ਆ।
ਠੀਕ ਹੈ ਜੀ। ਜੀ।
ਮੈਂ ਇਸ ਨੂੰ ਠੀਕ ਨਹੀਂ ਮੰਨਦਾ ਜਦ ਤੱਕ ਕੋਈ ਪਰਮਿਸ਼ਨ ਨਾ ਦੇਵੇ।
ਹੂੰ ਹੂੰ। ਜੀ।
ਠੀਕ ਹੈ ਜੀ, ਪਹਿਲਾਂ ਅਸੀਂ ਵੀ ਇੱਦਾਂ ਕਰਦੇ ਹੁੰਦੇ ਸੀਗੇ, ਪਰ ਬਾਅਦ ਦੇ ਵਿੱਚ ਜਦੋਂ ਪਤਾ ਲੱਗਿਆ ਕਿ ਬਾਈ ਕਾਨੂੰਨਨ ਇਹ ਚੀਜ਼ਾਂ ਠੀਕ ਨਹੀਂ ਹੈ ਤੇ ਅਖਲਾਕੀ ਤੌਰ ਤੇ ਵੀ ਇਹ ਚੀਜ਼ਾਂ ਠੀਕ ਨਹੀਂ ਹੈ, ਤਾਂ ਮੈਂ ਜਿੰਨੀ ਵੀ ਗੱਲਬਾਤ ਕੀਤੀ ਹੈ ਉਹਨਾਂ ਦੀ, ਮੇਰੇ ਕੋਲ ਕੋਈ ਰਿਕਾਰਡਿੰਗ ਨਹੀਂ, ਪਰ ਕੁਝ ਗੱਲਾਂ ਮੈਂ ਉਹਨਾਂ ਨੂੰ ਪੁੱਛੀਆਂ ਕਿ ਸਰ ਇਹ ਜ਼ਰੂਰ ਦੱਸੋ ਕਿ ਕੀ ਰੀਸੈਂਟਲੀ ਤੁਸੀਂ ਕੋਈ ਇਸ ਤਰ੍ਹਾਂ ਦੀ ਸਟੇਟਮੈਂਟ ਦਿੱਤੀ ਆ ਕਿ ਜਿਹਦੇ 'ਚ ਤੁਸੀਂ ਇਸ ਤਰ੍ਹਾਂ ਦਾ ਜ਼ਿਕਰ ਕੀਤਾ ਹੋਵੇ?
ਜੀ ਜੀ। ਹੂੰ।
ਤਾਂ ਉਹਨਾਂ ਨੇ ਕਿਹਾ ਕਿ ਨਹੀਂ, ਮੈਂ ਪਹਿਲੀ ਗੱਲ ਹੈ ਕਿ ਪੋਸਟ ਵਗੈਰਾ ਜਿਹੜੀ ਉਹ ਪਾਉਂਦਾ ਨਹੀਂ।
ਜੀ।
ਦੂਜੀ ਗੱਲ ਹੈ ਕਿ ਜਿਹੜੀਆਂ ਮੇਰੀਆਂ ਇੰਟਰਵਿਊਜ਼ ਹੋਈਆਂ ਨੇ ਉਹ 2 ਮਹੀਨੇ ਪਹਿਲਾਂ ਦੀਆਂ ਹੋਈਆਂ ਨੇ।
ਹੂੰ।
ਹੁਣ ਉਹ ਜਿਹੜੀਆਂ ਇੰਟਰਵਿਊ ਸੀਗੀਆਂ, ਉਹ ਵੀ ਜਦੋਂ ਤੁਸੀਂ ਗੌਰ ਨਾਲ ਸੁਣੋਗੇ ਤਾਂ ਇੱਕ ਇੰਟਰਵਿਊ ਹੈ D5 ਦੇ ਨਾਲ, D5 ਪਟਿਆਲੇ ਤੋਂ ਚੱਲਦਾ ਹੈ ਚੈਨਲ, ਤਾਂ ਉਹਨਾਂ ਦੇ ਨਾਲ ਜਿਹੜੀ ਇੰਟਰਵਿਊ ਆ ਉਹਦੇ ਵਿੱਚ ਉਹ ਇੱਕ ਜਗ੍ਹਾ ਤੇ ਕਹਿੰਦੇ ਆ ਕਿ ਮੈਂ ਮਾਨ ਸਾਹਿਬ ਨੂੰ ਕਹਿਣਾ ਕਿ ਸ੍ਰੀ ਅਕਾਲ ਤਖਤ ਸਾਹਿਬ ਤੇ ਆ ਜਾਓ ਤੇ ਮੈਂ ਜਿਹੜੇ ਡਾਕੂਮੈਂਟ ਤੁਹਾਡੇ ਤੋਂ ਮੰਗੂੰਗਾ ਉਹ ਪ੍ਰੋਵਾਈਡ ਕਰਾਓ।
ਜੀ। ਹੂੰ। ਜੀ।
ਉਹ ਕਿਉਂ ਨਹੀਂ ਤੁਸੀਂ ਕਰ ਰਹੇ? ਮੇਰੀ ਰਿਪੋਰਟ ਨਸ਼ਰ ਕਿਉਂ ਨਹੀਂ ਕਰ ਰਹੇ? ਕਿਸ ਗੱਲ ਦਾ ਡਰ ਹੈ ਤੁਹਾਨੂੰ?
ਹੂੰ। ਜੀ ਜੀ।
ਮਤਲਬ ਕਿ ਆ ਉਹਨਾਂ ਨੇ ਸੰਕੇਤ ਦਿੱਤੇ ਆ ਕਿ ਕੀ ਉਹ ਉਂਗਲ ਤੁਹਾਡੇ ਵੱਲ ਵੀ ਉੱਠਦੀ ਆ।
ਹੂੰ।
ਹੁਣ ਇਹਦੀ ਮਤਲਬ ਕਿ ਮੈਂ ਥੋੜੀ ਜਿਹੀ ਕਹਿ ਲਓ ਕਿ ਡੂੰਘਾਈ ਤੱਕ ਜਾਣ ਲਈ ਉਹਨਾਂ ਨੂੰ ਪੁੱਛਿਆ।
ਜੀ ਜੀ।
ਲਾਸਟ ਤੇ ਮੈਂ ਇਹੋ ਪ੍ਰਸ਼ਨ ਕੀਤਾ ਸੀਗਾ ਕਿ ਦੇਖੋ, ਤੁਸੀਂ ਖਫਾ ਨਜ਼ਰ ਆਏ, ਤੁਸੀਂ ਪਾਰਟੀ ਜੁਆਇਨ ਕੀਤੀ ਬੜੇ ਧੂਮ ਧੜੱਕੇ ਦੇ ਨਾਲ, ਉਸ ਤੋਂ ਬਾਅਦ ਤੁਸੀਂ ਖਫਾ ਨਜ਼ਰ ਆਏ, ਇਲੈਕਸ਼ਨ ਲੜਨ ਦਾ ਐਲਾਨ ਤੱਕ ਕਰ ਦਿੱਤਾ, ਜੋ ਤੁਸੀਂ ਉਹਨਾਂ ਦੇ ਲੀਗਲ ਸੈੱਲ ਦੇ ਇੰਚਾਰਜ ਬਣੇ ਸੀ ਉਹ ਛੱਡ ਦਿੱਤਾ ਸਾਰਾ ਕੁਝ।
ਜੀ।
ਪਰ ਕਾਈਂਡਲੀ ਸਾਨੂੰ ਥੋੜਾ ਜਿਹਾ ਇੱਕ ਇਹ ਤੇ ਮਤਲਬ ਕਿ ਸਪਸ਼ਟ ਕਰਕੇ ਦ੍ਰਿਸ਼ ਦਿਖਾਓ ਨਾ ਕਿ ਉਹ ਜਿਹੜੀ ਰਿਪੋਰਟ ਤੁਸੀਂ ਕਹਿ ਰਹੇ ਹੋ ਕਿ ਇਹਨਾਂ ਨੇ ਵਾਅਦਾ ਕੀਤਾ ਸੀਗਾ ਮੇਰੇ ਨਾਲ ਕਿ ਇਹ ਰਿਪੋਰਟ ਜਿਹੜੀ ਹੈ ਉਹ ਨਸ਼ਰ ਕਰਾਂਗੇ, ਤਾਂ ਉਹ ਰਿਪੋਰਟ ਨਸ਼ਰ ਕਰ ਕਿਉਂ ਨਹੀਂ ਰਹੇ?
ਜੀ। ਹੂੰ।
ਕਿਉਂਕਿ ਇਹ ਤੇ ਉਸ ਵੇਲੇ ਜਦੋਂ ਇਹ ਸਭ ਕੁਝ ਵਾਪਰ ਰਿਹਾ ਸੀ ਪੰਜਾਬ ਦੀ ਧਰਤੀ ਤੇ, ਇਹ ਜਿਹੜੇ ਪਾਪ ਹੋ ਰਹੇ ਸਨ ਉਸ ਵੇਲੇ beadbi ਵਾਲੇ, ਕਿ ਇਹ ਤੇ ਆਪੋਜੀਸ਼ਨ ਦੇ ਵਿੱਚ ਸੀਗੇ, ਖਤਰਾ ਤੇ ਕਿਸੇ ਵੀ ਹੁਕਮਰਾਨ ਧਿਰ ਨੂੰ ਹੋਵੇਗਾ ਨਾ, ਵਿਰੋਧੀ ਧਿਰ ਨੂੰ ਤੇ ਇਹਨਾਂ ਚੀਜ਼ਾਂ ਦਾ ਫਾਇਦਾ ਹੋਣਾ ਚਾਹੀਦਾ।
ਜੀ, ਬਿਲਕੁਲ।
ਤੇ ਅਖੀਰ ਉਹਨਾਂ ਨੇ ਕਿਤੇ ਨਾ ਕਿਤੇ ਕਹਿ ਲਓ ਕਿ ਸੰਕੇਤਕ ਤੌਰ ਤੇ ਕਿਹਾ ਕਿ ਸ਼ਾਇਦ ਇਹਨਾਂ ਨੂੰ ਵੀ ਇਹਨਾਂ ਚੀਜ਼ਾਂ ਦਾ ਨੁਕਸਾਨ ਹੁੰਦਾ।
ਜੀ ਜੀ।
ਤੇ ਜਦੋਂ ਮੈਂ ਪਲਟਵਾਂ ਸਵਾਲ ਕੀਤਾ ਕਿ ਕੀ ਕੋਈ ਬੰਦਾ ਇਦਾਂ ਦਾ ਹੋ ਸਕਦਾ ਜੋ ਸੱਤਾਧਾਰੀ ਧਿਰ ਨਾਲ ਸੰਬੰਧਿਤ ਹੋਵੇ, ਤੇ ਕਹਿੰਦੇ ਜੀ ਲੱਗਦਾ ਤੇ ਇਦਾਂ।
ਹੂੰ। ਜੀ।
ਤਾਂ ਮਤਲਬ ਕਿ ਇਹ ਉਹਨਾਂ ਦੀ ਵਰਡਿੰਗ ਸੀਗੀ, ਇਹ ਉਹਨਾਂ ਦੀ ਸ਼ਬਦਾਵਲੀ ਸੀਗੀ, ਪਰ ਇਹ ਤੇ ਹੁਣ ਸਪਸ਼ਟ ਤੌਰ ਤੇ ਇਹੀ ਦੱਸ ਸਕਦੇ ਨੇ ਮਾਨ ਸਾਹਿਬ ਹੋਰੀ ਕਿ ਤੁਸੀਂ justice jora singh ਦੀ ਗੱਲ ਕਰਦੇ ਸੀਗੇ, ਕੁੰਵਰ ਵਿਜੇ ਪ੍ਰਤਾਪ singh ਦੀ ਗੱਲ ਕਰਦੇ ਸੀ, 24 ਘੰਟਿਆਂ ਦੇ ਵਿੱਚ ਵਿੱਚ beadbi ਵਾਲੇ ਅਸਲ ਦੋਸ਼ੀ ਫੜਨ ਦਾ ਦਾਅਵਾ ਕਰਦੇ ਸੀਗੇ, ਤੁਸੀਂ ਸਿੱਖ ਕੌਮ ਨੂੰ ਨਿਆਂ ਦੇਣ ਦੀ ਗੱਲ ਕਰਦੇ ਸੀ, ਉਹ ਸਾਰੀਆਂ ਚੀਜ਼ਾਂ ਬਈ ਅੱਜ ਠੰਡੇ ਬਸਤੇ 'ਚ ਕਿਉਂ ਨੇ?
ਹੂੰ। ਜੀ। ਹੂੰ ਹੂੰ।
ਉਹ ਤੇ ਇਹਨਾਂ ਨੂੰ ਹੀ ਸਪਸ਼ਟੀਕਰਨ ਦੇਣਾ ਚਾਹੀਦਾ ਜੀ।
ਬਿਲਕੁਲ।
ਜੀ
ਬਿਲਕੁਲ, ਕਿਤੇ ਨਾ ਕਿਤੇ ਕੁਝ ਖਦਸ਼ੇ ਜਿਹੜੇ ਆ ਉਹ ਨਜ਼ਰ ਆ ਰਹੇ ਆ ਨਾ, ਕੁਝ ਪੱਕੇ ਤੌਰ ਤੇ ਕੋਈ ਵੀ ਗੱਲ ਨਹੀਂ ਕਹੀ ਜਾ ਸਕਦੀ।
ਜੀ ਬਿਲਕੁਲ, ਉਹ ਇਹੀ ਮਤਲਬ ਕਿ ਸੰਕੇਤਕ ਤੌਰ ਤੇ ਕਹਿ ਰਿਹਾ ਕਿ ਰਾਜਸੀ ਨੁਕਸਾਨ, ਮੈਂ ਕਿਸੇ ਵੀ ਵਿਅਕਤੀ ਦਾ ਨਾਮ ਨਹੀਂ ਲਵਾਂਗਾ ਕਿ ਕੌਣ ਹੈ ਕੌਣ ਨਹੀਂ ਹੈ, ਉਹ ਇਹੀ ਸੰਕੇਤ ਦੇ ਰਿਹਾ ਕਿ ਸ਼ਾਇਦ ਰਾਜਸੀ ਨੁਕਸਾਨ।
ਜੀ।
ਇੱਕ ਹਾਲਾਂਕਿ ਉਹਨਾਂ ਨੇ ਹੋਰ ਗੱਲ ਕਹੀ ਆ ਕਿ ਮੈਂ ਜਦੋਂ ਇਹਨਾਂ ਨੂੰ ਮਿਲਿਆ ਵੀ ਆ, ਇਹ ਪਤਾ ਨਹੀਂ ਹੁਣ ਉਹ ਗੱਲ ਫਿਰ ਦੁਬਾਰਾ ਤਸਲੀਮ ਕਰਨਗੇ ਕਿ ਨਹੀਂ, ਉਹਨਾਂ ਨੇ ਕਿਹਾ ਕਿ ਜਦੋਂ ਮੈਂ ਦੁਬਾਰਾ ਮਿਲਿਆ, ਜ਼ੋਰ ਪਾਇਆ, ਤਾਂ ਇਹਨਾਂ ਚੋਂ ਹੁਣ ਨਾਂ ਨਹੀਂ ਉਹਨਾਂ ਨੇ ਦੱਸਿਆ ਕਿਸ ਲੀਡਰ ਨੇ ਕਿਹਾ, ਉਹ ਕਹਿੰਦੇ ਜੀ ਜਦੋਂ ਮੈਂ ਇਹਨਾਂ ਦੇ ਲੀਡਰਾਂ ਨੂੰ ਮਿਲਿਆ, ਪਾਰਟੀ ਦੇ ਲੀਡਰਾਂ ਨੂੰ, ਕਿ ਜਿਹੜੀ ਆਪਣੀ ਪਾਰਟੀ ਨੇ ਗੱਲ ਕਹੀ ਆ ਕਿ ਜਿਹੜੀ ਉਹ ਫਾਈਂਡਿੰਗਸ ਵਾਲੀ ਰਿਪੋਰਟ ਹੈ ਨਸ਼ਰ ਕਰੋ, ਤੇ ਇਹਨਾਂ ਨੇ ਕਿਹਾ ਕਿ ਨਹੀਂ ਕਰਨ ਦੀ ਜ਼ਰੂਰਤ ਨਹੀਂ, ਇਹੋ ਜਿਹੇ ਮਾਮਲੇ ਵਾਪਰਦੇ ਰਹਿੰਦੇ ਆ।
ਹੂੰ। ਜੀ
ਹੁਣ ਕਿਹੜੇ ਲੀਡਰ ਨੇ ਕਿਹਾ ਇਹ ਕਥਿਤ ਤੌਰ ਤੇ ਮੈਂ ਨਹੀਂ ਜਾਣਦਾ ਜੀ।
ਜੀ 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 ਸਾਹਿਬ ਕਾਹਲੋਂ ਜੀ ਕਹਿ ਰਹੇ ਨੇ ਕਿ justice jora singh 2019 ਚ ਜਲੰਧਰ ਤੋਂ ਆਪ ਤੋਂ ਖੜੇ ਹੋਏ ਸੀ।
ਜੀ ਜੀ, ਉਹ ਇੱਕ ਇੰਟਰਵਿਊ 'ਚ ਸਾਰਾ ਕੁਝ ਦੱਸਦੇ ਆ ਕਿ 18 'ਚ ਕਿਵੇਂ ਉਹਨਾਂ ਨੂੰ ਸ਼ਾਮਲ ਕਰਵਾਇਆ ਗਿਆ ਤੇ 19 'ਚ ਉਹਨਾਂ ਨੂੰ ਜ਼ੋਰ ਪਾ ਕੇ ਲੜਾਇਆ ਗਿਆ ਸੀਗਾ।
ਹੂੰ
ਇੱਕ ਇੰਟਰਵਿਊ 'ਚ ਉਹਨਾਂ ਨੇ ਇਹ ਵੀ ਦਾਅਵਾ ਕੀਤਾ ਹੈ ਕਿ ਉਦੋਂ ਲੜਨ ਵਾਲਿਆਂ ਤੋਂ 1-1 ਕਰੋੜ ਰੁਪਈਏ ਦਾ ਪਾਰਟੀ ਫੰਡ ਵੀ ਮੰਗਿਆ ਗਿਆ ਸੀਗਾ।
ਹੂੰ
ਕਥਿਤ ਤੌਰ ਤੇ ਇਹ ਵੀ ਉਹਨਾਂ ਨੇ ਦਾਅਵਾ ਕੀਤਾ ਸੀਗਾ। ਇਹ ਜਦੋਂ ਇਲੈਕਸ਼ਨ ਲੜਨ ਦੀ ਆ, ਹੁਣ ਫਰੀਦਕੋਟ ਦੀ ਗੱਲ ਕਰ ਰਹੇ ਸੀ, ਉਸ ਵੇਲੇ ਇੱਕ ਇੰਟਰਵਿਊ ਜਿਹੜੀ ਹੈ ਇਹਨਾਂ ਦੀ ਉਹ ਪਈ ਆ।
ਜੀ ਜੀ। ਵਿਜੇ ਕੁਮਾਰ ਜੀ ਕਹਿ ਰਹੇ ਨੇ ਕਿ ਚਰਨਜੀਤ ਚੰਨੀ ਵੀ ਅੱਜ ਲੋਕ ਸਭਾ 'ਚ ਕਾਫੀ ਬੋਲੇ ਨੇ।
ਜੀ
ਜੀ। ਬਲਵਿੰਦਰ ਸਿੰਘ ਦਾ ਇੱਕ ਕਮੈਂਟ ਪੜ੍ਹ ਲਈ, ਉਹ ਕਹਿੰਦੇ ਕਿ ਅੱਜ ਰਿਟਾਇਰਡ ਪਟਵਾਰੀਆਂ ਨੂੰ ਫੇਰ ਨੌਕਰੀ 'ਚ ਐਕਸਟੈਂਸ਼ਨ ਦੇ ਦਿੱਤੀ ਗਈ ਹੈ। ਪਹਿਲਾਂ ਉਹਨਾਂ ਨੂੰ 3 ਮਹੀਨੇ ਲਈ ਰੱਖਿਆ ਗਿਆ ਸੀ, ਫਿਰ 2 ਸਾਲ ਹੁਣ ਹੋ ਗਏ ਨੇ ਕਹਿੰਦੇ, ਤੇ ਫਿਰ ਅੱਗੇ ਉਹਨਾਂ ਨੂੰ ਐਕਸਟੈਂਸ਼ਨ ਮਿਲੀ ਹੈ।
ਜੀ ਜੀ। ਦੇਖੋ, ਪਟਵਾਰੀਆਂ ਦਾ ਜਿੱਥੋਂ ਤੱਕ ਸਵਾਲ ਆ, ਇਕੱਲੇ ਪਟਵਾਰੀ ਹੀ ਨਹੀਂ, ਮੈਂ ਤੁਹਾਡੀ ਜਾਣਕਾਰੀ ਵਾਸਤੇ ਦੱਸ ਦੇਵਾਂ ਕਿ ਇੱਥੇ ਹੁਣ ਇਹਨਾਂ ਨੇ ਬਿਜਲੀ ਮਹਿਕਮੇ ਵਾਲੇ ਜਿਹੜੇ ਕਰਮਚਾਰੀ ਆ ਉਹ ਵੀ ਸੇਵਾ ਮੁਕਤ ਬੁਲਾਉਣੇ ਸ਼ੁਰੂ ਕਰ ਦਿੱਤੇ ਆ।
ਜੀ
ਇੱਕ ਪੱਤਰ ਹੈ ਜਿਹੜਾ ਇਹਨਾਂ ਨੇ ਜਾਰੀ ਕੀਤਾ ਹੈ, ਮੈਂ ਉਹਦਾ ਕੱਲ ਮੈਮੋ ਨੰਬਰ ਵੀ ਤੁਹਾਨੂੰ ਦੱਸ ਦਊਂਗਾ ਜੇ ਕਿਸੇ ਨੂੰ ਕੋਈ ਸ਼ੰਕਾ ਹੋਵੇ ਤਾਂ।
ਜੀ ਜੀ।
ਇਹ ਤੇ ਉਹਨਾਂ ਨੂੰ ਵੀ ਆਵਾਜ਼ ਮਾਰ ਰਹੇ ਨੇ, ਹਿਸਾਬ ਲਾ ਲਓ।
ਹੂੰ
ਇਹਦਾ ਮਤਲਬ ਹੈ ਕਿ ਕੱਲ ਨੂੰ ਹੋ ਸਕਦਾ ਕਿ ਜਿਹੜੇ ਰਿਟਾਇਰ ਥਾਣੇਦਾਰ ਆ ਉਹਨਾਂ ਨੂੰ ਵੀ ਕਹਿਣ ਕਿ ਤੁਸੀਂ ਉਹ ਆ ਜਾਓ, ਤੁਸੀਂ ਉਹ ਆ ਜਾਓ, ਕੈਨੇਡਾ ਕਨੂਡਾ 'ਚ ਬੈਠੇ ਕੀ ਕਰਦੇ ਹੋ, ਆ ਜਾਓ ਇੱਥੇ ਫੇਰ ਬਹਿ ਜਾਓ, ਮਤਲਬ ਕਿ ਥਾਣੇ ਵੀ ਚਲਾਉਣ ਲੱਗ ਜਾਓ।
ਜੀ, ਸਹੀ ਹੈ ਜੀ।
ਇਹ ਕਿੱਧਰ ਨੂੰ ਕਹਾਣੀ ਤੁਰ ਪਈ ਆ ਕਿ ਇਹਨਾਂ ਚੀਜ਼ਾਂ ਦਾ ਤੁਸੀਂ ਵਿਰੋਧ ਕਰਦੇ ਹੁੰਦੇ ਸੀਗੇ।
ਹੂੰ ਹੂੰ ਹੂੰ
ਹੁਣ ਵੇਖੋ ਗੱਲ ਕੀ ਆ, ਇੱਕ ਬੜੀ ਮੈਂ ਕਹੂੰਗਾ ਕਿ ਸਾਦੇ ਢੰਗ ਨਾਲ ਸਮਝਣ ਵਾਲੀ ਗੱਲ ਆ।
ਹੂੰ
ਇਹ ਜਿੰਨੇ ਵੀ ਸੱਜਣ ਉੱਥੇ ਬੈਠੇ ਨੇ ਰਿਟਾਇਰ, ਸਾਡੇ ਕੋਈ ਇਹ ਦੁਸ਼ਮਣ ਨਹੀਂ ਹੈਗੇ, ਸਨਮਾਨਯੋਗ ਨੇ, ਵੱਡੀ ਉਮਰ ਦੇ ਨੇ, ਸਾਰੀ ਜ਼ਿੰਦਗੀ ਇਹਨਾਂ ਨੇ ਸਰਵ ਕੀਤਾ।
ਹੂੰ ਹੂੰ
ਪਹਿਲੀ ਗੱਲ ਹੈ ਕਿ ਇਹ ਵੇਖੋ ਕਿ ਇਹਨਾਂ 2-2.5 ਸਾਲਾਂ 'ਚ ਜਿਹੜੇ ਕੇਸ ਫੜੇ ਗਏ ਨੇ ਵਿਜੀਲੈਂਸ ਵੱਲੋਂ ਖਾਸ ਤੌਰ ਤੇ, ਯਾਨੀ ਜਿਹੜੇ ਆਪਾਂ ਐਂਟੀ ਕਰਪਸ਼ਨ ਮੁਹਿੰਮ ਨਾਲ ਜੋੜ ਕੇ ਵੇਖੀਏ ਕਿ ਉਹਨਾਂ ਦੇ ਵਿੱਚ ਇਹ ਰਿਟਾਇਰਡ ਕਿੰਨੇ ਨੇ ਤੇ ਨਵੇਂ ਕਿੰਨੇ ਨੇ, ਰੈਗੂਲਰ ਕਿੰਨੇ ਨੇ।
ਹਾਂਜੀ
ਪਹਿਲਾਂ ਤੇ ਇਹ ਅੰਕੜਾ ਮਾਨ ਸਰਕਾਰ ਜਾਰੀ ਕਰੇ, ਕਿਉਂਕਿ ਪਟਵਾਰੀਆਂ ਨੂੰ ਤੇ ਲੰਮੇ ਹੱਥੀ ਲੈਂਦੇ ਨੇ, ਤਾਂ ਇਹ ਅੰਕੜਾ ਜਾਰੀ ਕਰਨ ਦੀ ਜ਼ਰੂਰਤ ਹੈ।
ਜੀ,
ਦੂਜੀ ਚੀਜ਼ ਕਿ ਹੁਣ ਤੱਕ ਜਿੰਨੇ ਵੀ ਹੈਗੇ ਨੇ 350 ਜਾਂ 400 ਜਿੰਨਾ ਵੀ ਆ, ਇੱਕ ਮੋਟੇ ਤੌਰ ਤੇ ਅੰਦਾਜ਼ਾ ਹੈ ਕਿ 7 ਤੋਂ 8 ਕਰੋੜ ਰੁਪਈਆ ਤਨਖਾਹ ਇਹਨਾਂ ਨੂੰ ਦਿੱਤੀ ਗਈ ਹੋਏ, ਇਹ ਲੈ ਰਹੇ ਨੇ ਸ਼ਾਇਦ 35-36।
ਜੀ ਜੀ। ਹੂੰ
ਮੇਰਾ ਖੁਦ ਦਾ ਇੱਕ ਦੋਸਤ ਹੈ, ਉਹਦੇ ਫਾਦਰ ਸਾਹਿਬ ਵੀ ਦੁਬਾਰਾ ਜੌਬ ਕਰ ਰਹੇ ਨੇ, ਠੀਕ ਹੈ ਜੀ, ਹਾਲਾਂਕਿ ਉਹਨਾਂ ਦਾ ਟਰੈਕ ਰਿਕਾਰਡ ਬਹੁਤ ਸ਼ਾਨਦਾਰ ਆ, ਬੜੇ ਤਜਰਬੇਕਾਰ ਨੇ।
ਹੂੰ ਹੂੰ
ਤਾਂ ਪਰ ਇੱਕ ਬੜਾ ਮੋਟਾ ਜਿਹਾ ਸਵਾਲ ਹੈ ਮੇਰਾ ਕਿ ਬਈ ਇਹਨਾਂ ਨੂੰ 35 ਜੇ ਦੇ ਰਹੇ ਹੋ ਤਾਂ ਪ੍ਰੋਬੇਸ਼ਨ ਤੇ ਤੁਸੀਂ ਨਵਿਆਂ ਨੂੰ ਤਾਂ ਦੇਣਾ ਸੀ 18,000।
ਜੀ ਹੂੰ ਬਿਲਕੁਲ।
ਇਹਦਾ ਮਤਲਬ ਹੈ ਕਿ ਤੁਸੀਂ ਇੰਨੇ ਪੈਸਿਆਂ ਚੋਂ ਅੱਧ ਨਾਲ ਰੈਗੂਲਰ ਭਰਤੀ ਕਰਕੇ ਸਾਲ 2 ਸਾਲ ਦੀ ਉਹਨਾਂ ਨੂੰ ਟ੍ਰੇਨਿੰਗ ਦੇ ਕੇ ਹੁਣ ਤੱਕ ਉਹਨਾਂ ਨੂੰ ਨਿਪੁੰਨ ਬਣਾ ਸਕਦੇ ਸੀਗੇ।
ਬਿਲਕੁਲ ਬਿਲਕੁਲ ਬਿਲਕੁਲ।
ਤਾਂ ਰੈਗੂਲਰ ਚੀਜ਼ ਜਿਹੜੀ ਹੈ ਰੈਗੂਲਰ ਹੁੰਦੀ ਹੈ। ਪਰ ਮਾਨ ਸਰਕਾਰ ਕਿੱਧਰ ਨੂੰ ਤੁਰ ਪਈ ਆ ਮੈਨੂੰ ਨਹੀਂ ਪਤਾ।
ਉਹ ਆਂਹਦੇ ਹੁੰਦੇ ਆ, ਲੀਹੇ ਲੀਹੇ ਪੁੱਤ ਚੱਲੇ ਤੇ ਕੁਲੀਏ ਚੱਲੇ ਕਪੂਤ।
ਹੂੰ ਜੀ।
ਇਹ ਤੁਸੀਂ ਫੈਸਲਾ ਕਰਨਾ ਕਿ ਗੱਡੀ ਲੀਹੇ ਲੀਹੇ ਚੱਲਦੀ ਪਈ ਹੈ ਕਿ ਕੁਲੀਏ ਪੈ ਗਈ ਆ।
ਜੀ ਜੀ, ਚਲੋ ਉਮੀਦ ਕਰਦੇ ਹਾਂ ਕਿ ਬਾਕੀਆਂ ਨੂੰ ਵੀ ਰੁਜ਼ਗਾਰ ਦੀ ਜ਼ਰੂਰਤ ਹੁੰਦੀ ਹੈ ਤੇ ਸਰਕਾਰ ਇਹਦੇ ਬਾਰੇ ਸੋਚੂਗੀ।